ਸਾਂਝ ਪੰਜਾਬ ਦੀ ਟੀਵੀ ਤੁਹਾਡਾ ਸਵਾਗਤ ਹੈ ਤੁਸੀਂ ਦੇਖ ਰਹੇ ਹੋ ਸਾਂਝ ਪੰਜਾਬ ਦੀ ਟੀਵੀ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਖਾਰਾ ਵਿਖੇ ਜ਼ਮੀਨੀ ਵਿਵਾਦ ਦੇ ਚੱਲਦਿਆਂ ਇੱਕ ਵਿਅਕਤੀ ਵੱਲੋਂ ਆਪਣੀ ਹੀ ਘਰਵਾਲੀ ਦਾ ਚੁੰਨੀ ਨਾਲ ਗਲਾ ਘੁੱਟ ਕੇ ਕਤਲ ਕਰਨ ਦਾ ਮਾਮਲਾ ਆਇਆ ਸਾਹਮਣੇ ਆਪਣੇ ਹੀ ਘਰਵਾਲੀ ਦਾ ਕਤਲ ਕਰਕੇ ਦੋਸ਼ੀ ਹੋਇਆ ਫਰਾਰ ਜਦੋਂ ਇਸ ਦੀ ਸੂਚਨਾ ਸਦਰ ਥਾਣਾ ਕੋਟਕਪੂਰਾ ਪੁਲਿਸ ਨੂੰ ਮਿਲੀ ਤਾਂ ਮੌਕੇ ਤੇ ਪਹੁੰਚ ਕੇ ਪੁਲਿਸ ਨੇ Laash ਨੂੰ ਕਬਜ਼ੇ ਚ ਲੈ ਕੇ ਜਾਂਚ ਕੀਤੀ ਸ਼ੁਰੂ ਲਾਸ਼ ਨੂੰ ਕਬਜ਼ੇ ਚ ਲੈਂਦੇ ਹੋਏ ਉਸ ਨੂੰ ਪੋਸਟਮਾਰਟਮ ਲਈ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਵਿਖੇ ਭੇਜ ਦਿੱਤਾ ਗਿਆ ਮਿਤ੍ਰਿਕ ਔਰਤ ਦੀ ਪਛਾਣ ਗगनਦੀਪ ਕੌਰ ਦੇ ਰੂਪ ਵਿੱਚ ਹੋਈ ਆ ਇਸੇ ਹੀ ਮਾਮਲੇ ਵਿੱਚ ਹੁਣ ਉਸ ਦੇ ਪੇਕੇ ਪਰਿਵਾਰ ਦੇ ਬਿਆਨ ਦੇ ਆਧਾਰ ਤੇ ਪੁਲਿਸ ਵੱਲੋਂ ਅਗਲੀ ਕਾਰਵਾਈ ਕੀਤੀ ਜਾਵੇਗੀ ਜਾਣਕਾਰੀ ਦੇ ਮੁਤਾਬਕ ਕੋਟਕਪੂਰਾ ਦੇ ਪਿੰਡ ਬਾਂਮਣ ਵਾਲਾ ਦੀ ਰਹਿਣ ਵਾਲੀ ਸੀ ਗगनਦੀਪ ਕੌਰ ਜਿਸ ਦਾ ਵਿਆਹ ਪਿੰਡ ਖਾਰਾ ਦੇ ਜਸਪ੍ਰੀਤ ਸਿੰਘ ਉਫ ਸ਼ਕਤੀਮਾਨ ਨਾਲ ਹੋਇਆ ਸੀ ਜੋ ਕਿ ਆਪਣੇ ਸਮੇਂ ਦਾ ਕਬੱਡੀ ਖਿਡਾਰੀ ਰਿਹਾ ਇੰਨੇ ਦਿਨੀ ਪਰਿਵਾਰ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ ਜਸਪ੍ਰੀਤ ਸਿੰਘ ਆਪਣੀ ਜ਼ਮੀਨ ਨੂੰ ਵੇਚਣਾ ਚਾਹੁੰਦਾ ਸੀ ਪਰ ਉਸ ਦੀ ਘਰਵਾਲੀ ਉਸ ਨੂੰ ਰੋਕਦੀ ਸੀ ਅੱਜ ਵੀ ਉਸੇ ਵੇਲੇ ਵਿਵਾਦ ਹੋਇਆ ਜਿਸ ਵੇਲੇ ਉਹ ਖੇਤ ਵਿੱਚ ਸਨ ਵਿਵਾਦ ਦੌਰਾਨ ਜਸਪਰੀ ਸਿੰਘ ਨੇ ਗगनਦੀਪ ਕੌਰ ਦਾ ਗਲ ਘੁੱਟ ਕੇ ਕਤਲ ਕਰ ਦਿੱਤਾ ਇਸੇ ਹੀ ਮਾਮਲੇ ਵਿੱਚ ਮਿਤ੍ਰਿਕ ਦੇ ਭਰਾ ਜਸਮੇਲ ਸਿੰਘ ਨੇ ਇਲਜ਼ਾਮ ਲਾਇਆ ਕਿ ਗगनਦੀਪ ਕੌਰ ਦੇ ਘਰ ਵਾਲੇ ਅਤੇ ਉਸ ਦੇ ਪਰਿਵਾਰ ਵੱਲੋਂ ਉਸ ਦੀ ਭੈਣ ਨੂੰ ਕੋਈ ਖਰਚਾ ਨਹੀਂ ਦਿੱਤਾ ਜਾ ਰਿਹਾ ਸੀ ਹੁਣ ਉਹ ਬੱਚਿਆਂ ਨੂੰ ਪਾਲਣ ਲਈ ਇੱਕ ਪ੍ਰਾਈਵੇਟ ਬੈਂਕ ਵਿੱਚ ਨੌਕਰੀ ਕਰਦੀ ਸੀ ਹੁਣ ਸੋਹਰਾ ਪਰਿਵਾਰ ਖੇਤ ਵਿੱਚ ਮਿੱਟੀ ਵੇਚ ਰਿਹਾ ਸੀ ਅਤੇ ਜਦ ਉਸ ਦੀ ਭੈਣ ਨੇ ਵਿਰੋਧ ਕੀਤਾ ਤਾਂ ਉਸ ਦੇ ਘਰ ਵਾਲੇ ਨੇ ਸੋਹਰਾ ਪਰਿਵਾਰ ਦੀ ਛਹਿ ਤੇ ਉਸ ਦਾ ਕਤਲ ਕਰ ਦਿੱਤਾ ਫਰੀਦਕੋਟ ਤੋਂ ਗੁਰਪ੍ਰੀਤ ਪੱਕਾ ਦੀ ਵਿਸ਼ੇਸ਼ ਰਿਪੋਰਟ ਨਾਮ ਬਲਤੇਜ ਸਿੰਘ ਜੀ ਪਿੰਡ ਮੇਰਾ ਬਾਮਨ ਵਾਲਾ ਜੀ ਇਹ ਮਾਮਲਾ ਜੀ ਕੀ ਰੁਕ ਮਾਮਲਾ ਜੀ ਮੇਰੀ ਖਾਲੇ ਦੀਦੀ ਭੈ ਹੀ ਹੋਈ ਹੈ ਜਸਪ੍ਰੀਤ ਸਿੰਘ ਨੂੰ ਉਰਫ ਸ਼ਕਤੀਮਾਨ ਕਰੇ ਵਾਲਾ ਤੇ ਉਹਨਾਂ ਨੇ ਕੋਈ ਪੈੜੀ ਦਾ ਝਗੜਾ ਸੀਗਾ ਪਹਿਲਾਂ ਭਰਾ ਨਾਲ ਬਾਈ ਦੇ ਨਾਲ ਫਿਰ ਸਹੁਰਾ ਵਿੱਚ ਸੀਗਾ ਸੱਸ ਵੀ ਸੀਗੀ ਇਹ ਰਲ ਹੀ ਭੁੱਤ ਸੀ ਇਹਨਾਂ ਦੀ ਮੰਨ ਕੇ ਚੱਲੋ ਇਹ ਕੁੜੀ ਕਹਿੰਦੀ ਸੀ ਵੀ ਮੈਨੂੰ ਠੇਕਾ ਦਿਓ ਵੀ ਮੈਂ ਜਵਾਕ ਨੂੰ ਪੜਾਉਣਾ ਹੈ ਇਹ ਕੁਛ ਦੇ ਨਹੀਂ ਰਹੀ ਖਰਚਾ ਨਹੀਂ ਦੇ ਰਹੀ ਸੀ ਕੁੜੀ ਇਹ ਕੁੜੀ ਨੂੰ ਖਰਚਾ ਨਹੀਂ ਦੇ ਰਹੀ ਸੀ ਕੁੜੀ ਸਾਡੀ ਤੰਗ ਸੀ ਬਹੁਤ ਜ਼ਿਆਦਾ ਬੈਂਕ ਦੇ ਵਿੱਚ ਨੌਕਰੀ ਕਰਦੀ ਸੀ ਅੱਜ ਮਿੱਟੀ ਨੂੰ ਚਕਾਉਣ ਪਿਛੇ ਰੌਲਾ ਪਿਆ ਉਹ 6 ਲੱਖ ਰੁਪਏ ਦੀ ਮਿੱਟੀ ਚਕਾਉਂਦੇ ਸੀ ਸਹੁਰਾ ਤੇ ਜੇਠ ਤੇ ਸੱਸ ਸਾਡੀ ਕੁੜੀ ਜਾਂਦੀ ਮੈਂ ਚੱਕਰ ਨਹੀਂ ਦੇਣੀ ਫਿਰ ਕਿਸੇ ਨੇ ਜ਼ਮੀਨ ਨਹੀਂ ਠੇਕੇ ਤੇ ਲੈਣੀ ਸਾਡੀ ਉਹਦੇ ਕਾਰਨ ਕੁੜੀ ਨੇ ਖੇਤ ਜਾ ਕੇ ਕਦੋਂ ਰੌਲਾ ਪਾਇਆ ਤੇ ਇਹਨਾਂ ਦੀ ਰਲਿ ਭੋਗਤ ਪਹਿਲਾਂ ਹੀ ਸੀ ਇਹ ਜਾ ਕੇ ਆਪ ਤਾਂ ਪਰਿਵਾਰ ਪੰਚਾਇਤ ਕੋਲੇ ਬਿਆ ਕੇ ਬਹਿ ਗਿਆ ਤੇ ਪ੍ਰਾਣੇ ਨੂੰ ਨਸ਼ਾ ਖਵਾ ਕੇ ਨਸ਼ੇ ਦਾ ਆਦੀ ਸੀ ਉਹਨੂੰ ਖੇਤ ਭੇਜਤਾ ਉੱਥੇ ਗਲ ਘੁੱਟ ਕੇ ਮੇਰੀ ਦੀਦੀ ਦਾ ਕਤਲ ਕਰਤਾ ਇਹਨਾਂ ਨੇ ਇਹ ਸਾਰਾ ਰਲਿ ਭੋਗਤ ਹੋਇਆ ਸਾਰਾ ਪਰਿਵਾਰ ਇਹਨਾਂ ਦੇ ਵਿੱਚ ਸ਼ਾਮਲ ਹੈ ਸੱਸ ਵੀ ਸ਼ਾਮਲ ਹੈ ਜੇਠ ਵੀ ਸ਼ਾਮਲ ਹੈ ਸੌਰਾ ਵੀ ਸ਼ਾਮਲ ਹੈ ਪਰ ਉਹਨੇ ਤੋਂ ਕਤਲ ਕਰਾਇਆ ਸਾਡੇ ਤੋਂ ਜਿੰਨੇ ਆ ਜਾਣ ਕੇ ਤੰਗ ਕਰਦੇ ਸੀ ਆਹੀ ਗੱਲ ਸੀ ਹੁਣ ਤੁਹਾਡੀ ਸਿਸਟਰ ਦੇ ਬੱਚੇ ਔਰ ਉਮਰ ਕਿੰਨੀ ਹੈ ਜੀ ਉਮਰ ਮੇਰੀ ਸਿਸਟਰ ਦੀ 28 ਸਾਲ ਹੈ 28 29 28 ਨੂੰ ਜ਼ਿਆਦਾ ਹੋਈ 30 ਸਾਲ ਦੇ 36 40 ਸਾਲ ਹੈ 36 40 ਸਾਲ ਹੈ ਉਮਰ ਤੇ ਬੱਚੇ ਦੋ ਇੱਕ 9 ਸਾਲ ਦਾ ਬੇ 13 ਸਾਲ ਦਾ ਬੇਟਾ ਇੱਕ 3 ਸਾਲ ਦਾ ਬੇਟਾ ਕੀ ਮੰਗ ਕਰੀਏ ਮੰਗ ਤਾਂ ਸਾਫ਼ ਹੀ ਹੋਣਾ ਚਾਹੀਦਾ ਜੀ ਅਸੀਂ ਤਾਂ ਇਹੀ ਮੰਗ ਕਰਦੇ ਆ ਸਰਕਾਰ ਕੋਲੋਂ ਬਈ ਜੋ ਹਟਾ ਉਹਨਾਂ ਦੇ ਬੱਚਿਆਂ ਦਾ ਉਹਨਾਂ ਬੱਚਿਆਂ ਨੂੰ ਮੈਲਾ ਚਾਹੀਦਾ ਜੋ ਸਜਾ ਬੰਦੀ ਹੈ ਇਹਨਾਂ ਦੇ ਸਾਰੇ ਪਰਿਵਾਰ ਨੂੰ ਮੈਲਣੀ ਚਾਹੀਦੀ ਹੈ ਕੋਈ ਨਿਯਾਇਜ ਅਸੀਂ ਕਿਸੇ ਨੂੰ ਫਸਾਉਣਾ ਨਹੀਂ ਨਾ ਹੀ ਅਸੀਂ ਚਾਹੁੰਦੇ ਆ ਜੋ ਤੰਗ ਕਰਦਾ ਸੀ ਅਸੀਂ ਇਹੀ ਦੱਸਦੇ ਆ ਤੁਹਾਨੂੰ ਬਈ ਇਹ ਬੰਦੇ ਸਾਨੂੰ ਤੰਗ ਕਰਦੇ ਸਾਡੀ ਕੁੜੀ ਨੂੰ ਇਹੀ ਕੁੜੀ ਸਾਨੂੰ ਫੋਨ ਲਾ ਕੇ ਕਹਿੰਦੀ ਸੀ ਬਈ ਮੈਨੂੰ ਕੋਈ ਚੀਜ਼ ਨਹੀਂ ਦਿੰਦੇ ਨਾ ਖਰਚਾ ਦਿੰਦੇ ਜਿਵੇਂ ਸਕੂਲ ਪੜਾਉਣ ਵਾਸਤੇ ਨਾ ਕੋਈ ਸੌਦਾ ਲੈ ਕੇ ਦਿੰਦਾ ਜੀਗਾ ਜੇ ਸੌਦਾ ਕੁੜੀ ਲੈ ਕੇ ਆਉਂਦੀ ਉਹ ਚਾਕੇ ਦੇ ਕੇ ਆਉਂਦੇ ਦੁਕਾਨ ਤੇ ਬਹੁਤ ਜਿਆਦਾ ਤੰਗ ਸੀ ਇਹਨਾਂ ਚੀਜ਼ਾਂ ਜਿਹੜਾ ਕਰੋਨਾ ਚ ਜੀ ਪਰਮੇਡੀ ਸੀ ਕਿ ਨਾਮ ਉਹ ਕਿੰਨਾ ਕਰਦਾ ਸੀ ਉਹ ਪਹਿਲਾਂ ਕਬੱਡੀ ਖੇਡਦਾ ਸੀ ਜੀ ਨਾਮ ਉਹਦਾ ਜਸਪ੍ਰੀਤ ਸਿੰਘ ਹੈ ਉਹ ਬਹੁਤ ਸ਼ਕਤੀਮਾਨ ਤੇ ਉਹ ਹੁਣ ਕਰਨਾ ਕੀ ਸੀ ਵਿਹਲਾ ਹੀ ਨਸ਼ੀ ਕਰਦਾ ਸੀ ਆਪਦੇ ਭਰਾ ਦੇ ਨਾਲ ਰਲ ਕੇ ਬਸ ਇਹੀ ਮੰਨ ਕੇ ਚੱਲੋ ਜ਼ਮੀਨ ਦੇ ਪੈਸੇ ਪੂਹੇ ਲੈ ਕੇ ਛਟਾ ਛੋਟਾ ਪੀ ਲੈਂਦਾ ਸੀ ਆਹੀ ਕੰਮ ਸੀ ਇਹਦਾ ਕੀ ਮਾਮਲਾ ਸਾਰੇ ਇਹ ਅਜੇ ਇੱਕ ਪਰਿਵਾਰਿਕ ਵਿਵਾਦ ਕਾਰਨ ਇੱਕ ਲੇਡੀ ਗਗਨਦੀਪ ਕੌਰ ਜਿਹਦੀ ਉਮਰ 40 42 ਸਾਲ ਪਿੰਡ ਕਾਰੇ ਦੀ ਰਹਿਣ ਵਾਲੀ ਸੀ ਉਸ ਦਾ ਉਸ ਦੇ ਘਰ ਵਾਲੇ ਵੱਲੋਂ ਹੀ ਗਲਾ ਕੁੱਟ ਕੇ ਹਤਿਆ ਕੀਤੀ ਗਈ ਹੈ। ਅਸਲ ਕਾਰਨ ਇਹਨਾਂ ਦਾ ਲੜਾਈ ਮੌਤ ਕਤਲ ਦਾ ਹੀ ਪਤਾ ਲੱਗਿਆ ਹੈ ਕਿ ਮਰਨ ਵਾਲੀ ਦਾ ਘਰ ਵਾਲਾ ਉਸ ਖੇਤਾਂ 'ਚੋਂ ਮਿੱਟੀ ਚਕਾਉਣਾ ਚਾਹੁੰਦਾ ਸੀਗਾ ਵੇਚੀ ਹੋਈ ਮਿੱਟੀ ਉਹਨੇ ਪਰ ਮਰਨ ਵਾਲੀ ਗਗਨਦੀਪ ਕੌਰ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ ਸੀ ਜਿਸ ਗੱਲੋਂ ਹੁਣ ਤੱਕ ਦੀ ਪੜਤਾਲ ਤੇ ਜੋ ਪਾਇਆ ਗਿਆ ਕਿ ਗਗਨਦੀਪ ਕੌਰ ਜੋ ਕਿ ਮਿਰਤਿਕ ਹੈ ਉਹਦੇ ਘਰ ਵਾਲੇ ਵੱਲੋਂ ਉਹਦਾ ਚੁੰਨੀ ਨਾਲ ਗਲਾ ਕੁੱਟ ਕੇ ਖੇਤਾਂ ਵਿੱਚ ਉਹਨੂੰ ਮਾਰ ਦਿੱਤਾ ਹੈ। ਤੇ ਆਪ ਉਹ ਫਰਾਰ ਹੋ ਗਿਆ ਜਿਸ ਦੀ ਭਾਲ ਲਈ ਪੁਲਿਸ ਵੱਲੋਂ ਵੱਖ-ਵੱਖ ਤਾਈਂ ਰੇਡ ਕੀਤੇ ਜਾ ਰਹੇ ਕੋਈ ਹੋਰ ਗੱਲ ਸਰ ਕੀ ਹੋਜੀ ਹੈ ਹਜੇ ਫਿਲਹਾਲ ਮੋੜਲੀ ਤਫਤੀਸ਼ ਤੋਂ ਤਾਂ ਇਹ ਨਹੀਂ ਪਤਾ ਲੱਗਿਆ ਇਹਦੇ ਦੋ ਬੱਚੇ ਆ ਇੱਕ 13 ਸਾਲ ਦਾ ਲੜਕਾ ਇੱਕ 10 ਸਾਲ ਦਾ ਲੜਕਾ ਤੇ ਉਹਦੇ ਵਾਰਸਾਂ ਵੱਲੋਂ ਬਿਆਨ ਲਿਖਾਇਆ ਜਾ ਰਿਹਾ ਜਿਸ ਤਰ੍ਹਾਂ ਉਹਦਾ ਵੀ ਉਹ ਸਾਨੂੰ ਬਿਆਨ ਦੇਣਗੇ ਹਸਪਤਾਲ ਅਗਲੀ ਕਾਰਵਾਈ ਮਟਲੇਗਾ ਇਹਨਾਂ ਦਾ ਥੋੜਾ ਬਹੁਤ ਪਰਿਵਾਰਕ ਕਲੇਸ਼ ਚੱਲਦਾ ਸੀਗਾ